ਜਿੱਥੇ ਸਭ ਤੋਂ ਜ਼ਿਆਦਾ ਕਿਸਾਨਾਂ ਨੂੰ ਫਾਇਦਾ ਹੋਇਆ, ਉੱਥੇ Land Pooling ਦੇ ਜਿਹੜੇ ਪਲਾਟ ਮਿਲਣ ਦੀ ਦੇਰੀ ਹੋਈ ਹੈ, ਉਹ ਤੋਂ ਬਹੁਤ ਵੱਡਾ ਨੁਕਸਾਨ ਵੀ ਹੋਇਆ। ਇਹ ਸਭ ਤੋਂ ਵੱਡੀ ਕਮੀ ਹੈ ਸਰਕਾਰਾਂ ਦੀ ਵੀ ਜਿਹੜਾ ਉਹਦਾ ਬੜਾ ਨੁਕਸਾਨ ਹੋਇਆ ਕਿਸਾਨਾਂ ਨੂੰ। ਜਦੋਂ ਤੁਸੀਂ ਜ਼ਮੀਨ ਤਾਂ ਅੱਜ ਅਕਵਾਇਰ ਕਰ ਲਈ, ਪਲਾਟ ਤੁਹਾਨੂੰ ਅੱਜ ਤੋਂ ਪੰਜ ਸੱਤ ਸਾਲ ਜਾਂ ਦਸ ਸਾਲ ਬਾਅਦ ਮਿਲ ਰਹੇ ਨੇ, ਉਦੋਂ ਬੰਦਾ ਸੇਲ ਕਰੂਗਾ, ਫਿਰ ਕਿਤੇ ਅੱਗੇ ਜਾ ਕੇ ਜ਼ਮੀਨ ਲਊਗਾ, ਫਿਰ ਮਤਲਬ ਉਹਦਾ ਜਿਹੜਾ ਉਹ ਦਸ ਗਿਆਰਾਂ ਸਾਲ ਦਾ ਵਿਚਕਾਰ ਦਾ ਘਰ ਚਲਾਉਣ ਦਾ ਸਾਰਾ ਸਿਸਟਮ ਉਹ ਰੁਕ ਜਾਂਦਾ। ਇਸ ਕਰਕੇ ਜਿਹੜੀ ਇਹ ਪਾਲਿਸੀ ਹੈ, ਇਸ ਕਰਕੇ ਜਿਹੜੀ ਬਦਨਾਮ ਵੀ ਹੋ ਰਹੀ ਹੈ, ਇਸੀ ਗੱਲ ਕਾਰਨ ਹੋ ਰਹੀ ਹੈ ਵੀ ਇਹਦੇ ਵਿੱਚ ਟਾਈਮ ਬਾਉਂਡ ਚਾਹੀਦਾ। ਹੁਣ ਪ੍ਰਾਈਵੇਟ ਜਿਹੜਾ ਡੀਲਰ ਸਿਸਟਮ ਹੈ ਜਾਂ ਡਿਵੈਲਪਰ ਸਿਸਟਮ, ਉੱਥੇ ਕੀ ਹੈ? ਉੱਥੇ ਤੁਹਾਨੂੰ ਜ ਜ਼ਮੀਨ ਨਾਲ ਦੀ ਨਾਲ ਪੇਮੈਂਟ ਹੋ ਜਾਂਦੀ ਹੈ। ਤੁਸੀਂ ਅੱਗੇ ਜ਼ਮੀਨ ਲਓ, ਕੁਛ ਵੀ ਕਰੋ, ਜੋ ਵੀ ਕਰਨਾ ਹੈ ਕਿਸਾਨ ਨੇ, ਉਹਦੀ ਮਰਜ਼ੀ ਹੈ, ਚਾਹੇ ਉਹ ਕਮਰਸ਼ੀਅਲ 'ਚ ਆ ਜਾਵੇ, ਚਾਹੇ ਉਹ ਜ਼ਮੀਨ ਬਣਾ ਲਵੇ। ਜ਼ਿਆਦਾ ਕਰਕੇ ਜ਼ਮੀਨ ਵੱਲੇ ਜਾਂਦਾ ਕਿਸਾਨ, ਬਾਕੀ ਆਪਣੇ ਘਰ ਦੀਆਂ ਜ਼ਰੂਰਤਾਂ ਵੀ ਉਹ ਪੂਰੀਆਂ ਕਰਦਾ। ਪਰ ਇਹਦੇ ਵਿੱਚ Land Pooling ਦੇ ਵਿੱਚ ਸਭ ਤੋਂ ਵੱਡੀ ਕਮੀ ਇਹੀ ਦੇਖੀ ਗਈ ਹੈ ਵੀ ਜਿਹੜੀ ਉਹਦੇ ਪਲਾਟ ਮਿਲਦੇ ਨੇ, ਇਸ਼ੂ ਹੁੰਦੇ ਨੇ, ਉਹਨਾਂ ਨੂੰ ਦੇਰ ਟਾਈਮ ਹੀ ਬਹੁਤ ਲੱਗਦਾ।